ਚੁੰਨੀ ਸੈੱਟ ਕਰ ਲੈ।
ਚੁੰਨੀ ਕੀ ਹੋ ਗਿਆ ਤੇਰੀ ਚੁੰਨੀ ਨੂੰ?
ਮੈਂ ਸੈੱਟ ਕਰ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ Navneet kaur Rai channel ਤੇ ਜੀ, ਬਲੌਗ ਤੇ। ਵੀਡੀਓ ਨੂੰ ਫੁੱਲ ਪੂਰੀ ਦੇਖਿਆ ਕਰੋ ਤੇ ਜਿਹੜੀ ਵੀਡੀਓ ਦਾ ਟਾਈਮ ਵਾਚ ਆ ਤਾਂਹੀਓ ਪੂਰਾ ਹੋਊਗਾ ਜੀ। ਤੇ ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਜਿਹੜੇ ਜਿਹੜੇ ਵੀ ਦੇਖਦੇ ਹੁੰਦੇ ਹੋ।
ਅੱਜ ਅਸੀਂ ਆ ਗੰਦ ਪਾਇਆ ਹੋਲੀ ਦੇ ਤਿਉਹਾਰ ਤੇ।
ਆਹੋ, ਇਹ
ਹੈਪੀ ਹੋਲੀ ਗਾਇਸ ਸਾਰਿਆਂ ਨੂੰ।
ਨਹੀਂ ਪਾਈਦਾ ਹੁੰਦਾ।
ਹੈਪੀ ਹੋਲੀ ਗਾਇਸ ਸਾਰਿਆਂ ਨੂੰ।
ਇਹ ਕੱਲ ਵੀ ਖੇਡੇ ਸੀਗੇ ਹੋਲੀ।
ਹਾਂ।
ਤੇ ਅੱਜ ਸਵੇਰੇ ਫੇਰ। ਹੁਣ ਇਹ ਨਹਾ ਲਈ।
ਟਿਊਸ਼ਨ ਤੇ ਖੇਲੇ ਸੀਗੇ।
ਇਹਨੂੰ ਮੈਂ ਹੁਣ ਕਹਿਤਾ, ਮੈਂ ਕਿਹਾ ਹੁਣ ਨਲਾਤਾ ਤੈਨੂੰ, ਤੇ ਮੈਂ ਕਿਹਾ ਹੁਣ ਜਿਹੜਾ ਤਾਂ ਲਿਬੜਨਾ ਨਹੀਂ ਹੈਗਾ।
ਅਸੀਂ ਇੱਥੇ ਖੇਤ 'ਚ ਖੇਲ ਕੇ ਅਸੀਂ ਇੱਥੇ ਖੇਤ 'ਚ ਵੀ ਖੇਲ ਕੇ ਆਏ ਆ।
ਚੱਲ ਤੋਰੀ ਚੱਲ। ਦਾਦੂ ਤੋਂ ਇਹਨਾਂ ਨੇ ਖਾਧੀਆਂ ਗਾਲਾਂ। ਦਾਦੂ ਕਹਿੰਦਾ ਬਿਮਾਰ ਹੋ ਜਾਣਗੇ, ਪੇਪਰ ਚੱਲਦੇ ਨੇ ਪੱਕੇ, ਇਹ ਗਿੱਲੇ ਹੋਈ ਜਾਂਦੇ ਨੇ।
ਮੇਰੇ ਹੱਥਾਂ ਤੇ ਤਾਂ ਹਜੇ ਤੱਕ ਕਲਰ ਆ।
ਦਾਦੂ ਨੂੰ ਕਹਿੰਦਾ ਰੰਗ ਦਵਾ ਕੇ ਲਿਆ, ਦਾਦੂ ਨੇ ਕਰਤਾ ਮਨਾ। ਫਿਰ ਇਹ ਕੱਲ ਆਪਦੇ ਪਾਪਾ ਨਾਲ ਜਾ ਕੇ ਲੈ ਕੇ ਆਈ ਆ ਰੰਗ। ਕਹਿੰਦੀ ਮੈਂ ਤਾਂ ਖੇਲਣਾ ਹੀ ਖੇਲਣਾ।
ਕਿੱਲੋ ਜੇ ਸਾਰੇ ਰੰਗ ਨੂੰ।
ਸਿਓਲ ਪਈ ਹੋਈ ਆ ਨਵੀ। ਨਵੀ, ਅੱਜ ਸਾਗ ਬਣਾਈ?
ਨਹੀਂ।
ਕਿਉਂ? ਇੱਧਰ ਨੂੰ ਆ ਨਵੀ, ਆਪਾਂ ਪੁੱਠੇ ਪਾਸੇ ਨੂੰ ਆ ਗਏ। ਅਸੀਂ ਆਏ ਆ ਜੀ ਮੇਥੇ ਤੋੜਨ। ਅੱਜ ਆਪਾਂ ਬਣਾਵਾਂਗੇ ਮੇਥੇ ਵਾਲੀਆਂ। ਨਵੀ ਦੇ ਪਾਪਾ ਗਏ ਹੋਏ ਨੇ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ। ਤੇ ਅੱਜ ਜਿਹੜਾ ਕੰਮ ਸੀਗਾ ਸਾਰਾ ਮੈਨੂੰ ਹੀ ਕਰਨਾ ਪਿਆ ਡੰਗਰਾਂ ਦਾ, ਤਾਂ ਕਰਕੇ 9:30 ਹੋ ਗਏ ਸਵੇਰ ਦੇ। ਤੇ ਫਿਰ ਮੈਂ ਕਿਹਾ ਚੱਲ ਆਪਾਂ, ਨਵੀ ਨੂੰ ਛੁੱਟੀ ਸੀਗੀ ਤੇ ਮੈਂ ਚਲੋ ਮੇਥੇ ਤੋੜ ਕੇ ਲਿਆਉਂਦੇ, ਮੇਥਿਆਂ ਦੀਆਂ ਬਣਾਉਂਦੇ ਅੱਜ।
ਕੱਲ ਵੀ ਛੁੱਟੀ ਸੀਗੀ।
ਆਹੋ, ਲੈ ਆ ਫੜ।
ਅੱਜ ਮੰਮਾ ਪਹਿਲੀ ਛੁੱਟੀ ਹੈ ਕਿ
ਡੈਡੀ ਵੀ ਗੁਰਦੁਆਰਾ ਸਾਹਿਬ ਚਲੇ ਗਏ, ਕਿਉਂਕਿ ਅੱਜ ਮਹੀਨਾ ਚੜ੍ਹਿਆ ਨਵਾਂ ਤੇ ਆਪਣਾ ਦੇਸੀ ਮਹੀਨਿਆਂ ਦੇ ਵਿੱਚ ਆਪਣਾ ਨਵਾਂ ਸਾਲ ਜਿਹੜਾ ਅੱਜ ਚੜ੍ਹਿਆ ਵਾ। ਅੰਗਰੇਜ਼ੀ ਮਹੀਨਿਆਂ ਦੇ ਹਿਸਾਬ ਨਾਲ ਤਾਂ 3 ਮਹੀਨੇ ਪਹਿਲਾਂ ਚੜ੍ਹ ਗਿਆ ਸੀ ਤੇ ਦੇਸੀ ਦੇ ਹਿਸਾਬ ਨਾਲ ਅੱਜ ਚੜ੍ਹਿਆ। ਮੇਥੇ, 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 ਮੇਥੇ। ਸੁਥਰਾ ਜਿਹਾ ਹੀ ਹੋ ਗਿਆ।
ਸਾਈਡ ਆ।
ਆ ਆਪਣੇ ਇੱਧਰ ਮੂੰਗਰੇ ਲੱਗਣ ਨਹੀਂ ਲੱਗੇ ਹੈਗੇ ਹਜੇ, ਨੇ ਉਹ ਛੋਟੇ ਛੋਟੇ ਨੇ, ਜਦੋਂ ਲੱਗ ਗਏ ਨਾ ਤੋੜ ਕੇ ਫਿਰ ਬਣਾਵਾਂਗੇ।
ਸਰੋਂ।
ਹਾਲੇ ਛੋਟੇ ਛੋਟੇ ਨੇ।
ਸਰੋਂ।
ਰਹਿਣ ਦੇ, ਸਰੋਂ ਕਾਹਤੇ ਤੋੜੀ ਜਾਨੀ
ਮੰਮਾ, ਅੱਗੇ ਮੈਂ ਇਹਨੂੰ ਮਿਰਚ ਮਿਰਚ ਬਣਾ ਕੇ ਥੱਲੇ ਚੀਜ਼।
ਆ? ਪੁੱਠੇ ਕੰਮ। ਕਹਿੰਦੀ ਮੈਂ ਚੀਰਨੇ ਆ।
ਚੋਪਿੰਗ ਬੋਰਡ ਵਾਂਗੂ।
ਹਾਂ, ਸਾਫ਼ ਕਰੀ ਹੋਈ ਆ ਮੈਂ ਪੁੱਤ। ਹੱਥ ਨਾ ਵਢਾ ਲਈਂ ਭਾਈ, ਪੇਪਰ ਪੱਕੇ ਨੇ। ਨਾ ਮੇਰਾ ਪੁੱਤ।
ਪਲੀਜ਼।
ਨਵੇ, ਪਲੀਜ਼ ਪਲੂਸ ਨਹੀਂ। ਪਾਪਾ ਨੇ ਬੋਲਣਾ ਕਿ ਉਹਨੇ ਕਹਿਣਾ ਕੁੜੀ ਦਾ ਧਿਆਨ ਨਹੀਂ ਰੱਖਿਆ। ਇਹ ਨਹੀਂ ਪਤਾ ਵੀ ਕੁੜੀ ਉਹ ਨਹੀਂ ਆਖੇ ਲੱਗਦੀ।
ਉਹਨੇ ਕਹਿ ਕੇ ਗਿਆ ਸੀ ਕਿ ਜੇ ਸ਼ਿਕਾਇਤ ਆਈ ਤਾਂ ਤੇਰੇ ਡੰਡੇ ਫਿਰੂਗੇ ਮੋਟੇ ਮੋਟੇ।
ਕਹਿ ਕੇ ਗਿਆ ਸੀ ਪਾਪਾ? ਬਸ ਫਿਰ ਮੈਂ ਲਾ ਦਿੰਦਾ ਆ। ਉੱਧਰ ਆਪਣੇ ਭਾਂਡੇ ਮਾਂਜੇ ਪਏ ਨੇ ਜੀ, ਇੱਧਰ ਥੋੜ੍ਹੇ ਜਿਹੇ ਜਿਹੜੇ ਹੁਣ ਚਾਹ ਵਾਲੇ ਹੋਏ ਸੀਗੇ ਉਹ ਮਾਂਜਣੇ ਵਾਲੇ ਨੇ। ਆਹ ਚਣਨੇ ਨੇ ਤੇ ਆਪਾਂ ਰੋਟੀ ਦਾ ਕਰਕੇ ਫਿਰ ਸਾਰਾ ਇੱਕੋ ਵਾਰੀ 'ਚ ਨਿਬੜ ਜੂ ਰਸੋਈ ਦਾ।
ਕਮਰਿਆਂ ਦਾ ਤਾਂ ਨਿਬੜਿਆ ਪਿਆ।
ਬਾਕੀ ਦਾ ਸਾਰਾ ਨਿਬੜ ਗਿਆ। ਕੀ ਕਹਿੰਦੀ ਆ ਦਾਦੀ?
ਕਮਰਿਆਂ
ਲੈ ਕੇ ਦੇ ਦੇ ਮੈਨੂੰ ਕਰ ਦੇ। ਨਹੀਂ ਵੀ ਇੰਨਾ ਤਾਂ ਪੁੱਤ ਸਵੇਰ ਦਾ ਨੀ ਟਾਈਮ ਲੱਗਾ ਕੰਮ ਨੂੰ ਜਿੰਨਾ ਹੁਣ ਤੂੰ ਲੇਟ ਕਰਾ ਦੇਣਾ ਮੈਨੂੰ।
ਘਰ ਦੀ ਰਾਖੀ।
ਲਿਆ ਫੜਾ ਦੇ, ਲੈ ਮੈਂ ਮਿਰਚਾਂ ਕੱਢ ਕੇ ਲਿਆਉਂਦੀ।
ਆ ਇੱਕ ਮੈਂ ਤੁਹਾਨੂੰ ਇੱਕ ਕਹਾਵਤ ਬੋਲੀ ਆ। ਛੋਟਾ ਜਿਹਾ ਕਾਕਾ ਘਰ ਦਾ ਰਾਖਾ। ਹੋਰ ਬਹੁਤ ਸਾਰੀਆਂ ਕਹਾਵਤਾਂ ਬੋਲੀਆਂ। ਹਰੀ ਮਛਲੀ ਹਰੇ ਆਂਡੇ। ਥਮਲਿਆ ਤੇ ਥਮਲਾ ਉੱਤੇ ਲਾਲ ਕਬੂਤਰ ਬੈਠਾ।
ਚੱਲ ਬਸ, ਇਕੱਠੀਆਂ ਪੁੱਛ ਲੈਣੀਆਂ ਨੇ।
ਤੈਨੂੰ ਪੁੱਛਣੀ ਆ ਬਸ।
ਹੁਣ ਇਹਦਾ ਆਨਸਰ ਦੱਸਿਓ ਜੀ ਕਮੈਂਟਾਂ ਦੇ ਵਿੱਚ, ਠੀਕ ਹੈ?
ਜੀ।
ਜਿਹਨੂੰ ਜਿਹਨੂੰ ਪਤਾ ਬਸ ਕਮੈਂਟ ਕਰ ਦਿਓ, ਫਿਰ ਨਵੀਂ ਤੁਹਾਨੂੰ ਦੱਸੂਗੀ ਵੀ ਕਿਹਦਾ ਕਿਹਦਾ ਸਹੀ ਹੈ, ਕਿਹਦਾ ਕਿਹਦਾ ਗਲਤ ਹੈ। ਇਹ ਚੀਰ ਕੇ ਨਾ ਫਿਰ ਗ੍ਰੈਂਡ ਆ ਜਿਹੜੇ ਸੌਖੇ ਹੋ ਜਾਂਦੇ ਨੇ। ਚੀਰਨ ਤੋਂ ਬਾਅਦ 'ਚ ਇਹਨਾਂ ਨੂੰ ਆਪਾਂ ਪਹਿਲਾਂ ਧੋਵਾਂਗੇ, ਧੋ ਕੇ ਗ੍ਰੈਂਡ ਕਰਕੇ ਆਪਾਂ ਆਟੇ ਦੇ ਵਿੱਚ ਗੁੰਨਾਂਗੇ ਇਹਨਾਂ ਨੂੰ ਫਿਰ।
ਉਧਰ ਨੂੰ ਕਰ ਲਓ। ਚੌਪਿੰਗ ਬੋਰਡ ਆਪਣੀ ਸੈਲਫੀ ਆ, ਹਨਾ ਮੰਮਾ?
ਅੱਜ ਕੱਲ੍ਹ ਤਾਂ ਪੁੱਤ ਇਹ ਸਭ ਤੇ ਆ, ਚਕਲਾ ਵੀ, ਚੌਪਿੰਗ ਬੋਰਡ ਵੀ, ਸਾਰਾ ਕੁਛ, ਕਿਉਂਕਿ ਹਰੇਕ ਦੇ ਘਰਾਂ 'ਚ ਕੋਈ ਉਹ ਹੋਊਗਾ, ਮਤਲਬ ਕਿਸੇ ਦੀ ਨਹੀਂ ਹੋਊਗੀ, ਨਹੀਂ ਤਕਰੀਬਨ ਸਭ ਦੇ ਟਾਈਲਾਂ ਲੱਗੀਆਂ ਹੁੰਦੀਆਂ ਨੇ।
ਮੰਮਾ ਹਨਾ ਐਵੇਂ ਹੁੰਦਾ, ਪਹਿਲਾਂ ਪੁਰਾਣੇ ਜ਼ਮਾਨੇ, ਨਵੇਂ ਨਵੇਂ ਜ਼ਮਾਨੇ ਆ ਜਾਂਦੇ, ਫਿਰ ਪੁਰਾਣੇ ਜ਼ਮਾਨੇ ਸ਼ੁਰੂ।
ਦੇਖੋ ਦੇਖੋ, ਪੁਰਾਣਾ ਜ਼ਮਾਨਾ ਪੁੱਤ ਵਧੀਆ ਸੀਗਾ ਹਜੇ, ਉਦੋਂ ਲੋਕਾਂ 'ਚ ਪਿਆਰ ਸੀਗਾ, ਰਿਸ਼ਤੇ।
ਹੁਣ ਦੇ ਲੋਕੇ ਵੀ ਲੋਕ ਕਈ ਐਵੇਂ ਹੀ ਨੇ, ਹਨਾ
ਉਦੋਂ ਘਰਾਂ ਦੇ ਵਿੱਚ ਜਿੰਨੇ ਵੀ ਜੀਅ ਰਹਿੰਦੇ ਸੀ, ਸਭ ਦਾ ਇੱਕ ਦੂਜੇ ਦਾ ਸਾਰੇ ਖਿਆਲ ਰੱਖਦੇ ਸੀ ਦਰੱਖਤ।
ਮੰਮਾ? ਜਿਵੇਂ ਨਾਨੀ, ਭੂਆ, ਮਾਸੀ, ਇਹਨਾਂ ਦਾ ਘਰ ਅਲੱਗ ਆ, ਐਵੇਂ ਕਿਸੇ ਦਾ।
ਇਹ ਤਾਂ ਪੁੱਤ ਰਿਸ਼ਤੇਦਾਰਾਂ ਤਾਂ ਦੂਰ ਦੂਰ ਹੁੰਦੇ ਨੇ, ਜਿਵੇਂ ਤਾਏ ਚਾਚੇ ਜਿਹੜੇ ਹੁੰਦੇ ਨੇ ਉਹ ਸਾਰੇ ਅੱਗੇ ਇੱਕੋ ਘਰ 'ਚ ਰਹਿੰਦੇ ਹੁੰਦੇ ਸੀ, ਲੈਣ ਬਾਈ ਕਮਰੇ ਪਾਏ ਹੁੰਦੇ ਸੀਗੇ, ਬਸ ਖੁੱਲ੍ਹਾ ਵਿਹੜਾ ਹੁੰਦਾ ਸੀ, ਵਿਹੜਿਆਂ 'ਚ ਦਰੱਖਤ ਲੱਗੇ ਹੁੰਦੇ ਸੀ।
ਜਵਾਕ ਖੇਡਦੇ ਹੁੰਦੇ ਸੀ। ਤੁਸੀਂ ਖੇਡਦੇ ਹੁੰਦੇ ਸੀਗੇ ਮੰਮਾ
ਹੋਰ ਕੀ। ਹਾਂ, ਅਸੀਂ ਖੇਡਦੇ ਹੁੰਦੇ ਸੀ।
ਕਾਰਟੂਨ ਕਿਹੜਾ?
ਆਹ ਕੀ ਹੁੰਦਾ? ਇਹ ਤਾਂ ਇਹ ਚੀਰੀਆਂ ਜਾਣੀਆਂ ਨਾ, ਉਹ ਤਾਂ ਮੈਨੂੰ ਵੀ ਹਿਲਾ ਦਿੰਦੀਆਂ ਨੇ। ਇਹਨਾਂ ਨੂੰ ਹੁਣ ਧੋ ਸਵਾਰ ਕੇ ਚੀਰ ਕੇ।
ਜਿਹੜੀਆਂ ਮੈਂ ਕਹਾਵਤਾਂ ਪਾਈਆਂ ਨੇ, ਤੁਸੀਂ ਜ਼ਰੂਰ ਉਹਨਾਂ ਦਾ ਆਨਸਰ ਦੇਣਾ
ਇਹਨਾਂ ਨੇ ਦੇਣਾ ਆਨਸਰ,
ਹੈ
ਇਹਨਾਂ ਨੇ ਦੇਣਾ ਆਨਸਰ।
ਆਪਣੀ YouTube family ਨੂੰ।
ਦੇਖਦੇ ਆ ਵੀ ਦਿੰਦੇ ਆ ਕਿ ਨਹੀਂ, ਕਿਹਦਾ ਕਿਹਦਾ ਸਹੀ ਜਾਂਦਾ, ਹਨਾ।
ਉਹਨਾਂ ਦੇ ਮੈਂ ਵੀਡੀਓ 'ਚ, ਅਗਲੀ ਵੀਡੀਓ 'ਚ ਨਾਮ ਵੀ ਬੋਲੂੰਗੀ। ਥੱਕੀ ਪਈ ਆ। ਥੱਕ ਗਿਆ। ਅਰਪਣ ਵੀ ਨਾ ਤੁਰੀ ਫਿਰਦੀ ਆ ਵੀਰੇ ਦੇ ਬਾਹਰ ਮਿੱਟੀ 'ਚ। ਮੰਮਾ।
ਹਾਂ ਪੁੱਤ।
ਅਰਪਣ।
ਲਓ ਜੀ, ਆਪਾਂ ਗ੍ਰਾਈਂਡ ਕਰ ਲਈਏ ਇਹਨਾਂ ਨੂੰ।
ਮੈਂ
ਉਹ ਘੁੱਟ ਕੇ ਨਿਚੋੜ ਦਿੰਦੇ ਆ।
ਮੈਂ ਕਰੂੰਗਾ, ਮੈਂ ਕਰੂੰਗਾ, ਮੈਂ, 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 ਮੈਂ।
ਸਾਰੇ ਕਹਿਣਗੇ ਕੁੜੀ ਤਾਂ ਛੋਟੀ ਜਿਹੀ ਤੋਂ ਕੰਮ ਕਰਾਉਂਦੇ ਨੇ।
ਹਾਂ, ਫਿਰ ਮੈਂ ਆਪ ਕਹਿਣਾ, ਆਪ ਕਹਿਣਾ YouTube family. ਠੀਕ ਹੈ।
ਮੈਂ ਕਿਹਾ ਇਹ ਕੁੜੀ ਬਿਜਲੀ ਮੈਂ ਲਾਉਣੀ ਆ। ਨਵੂ ਨਾ ਮੇਰਾ ਪੁੱਤ।
ਠੀਕ ਹੈ।
ਆਪ ਨੂੰ ਕਰ। ਰੁਕ ਜਾ, ਰੁਕ ਜਾ, ਆ ਪਾ ਲਾਂਦੇ ਸਾਰਾ ਵਿੱਚ।
ਪਾਣੀ ਵੀ?
ਨਾ, ਪਾਣੀ ਤਾਂ ਗੰਦਾ, ਧੋਤੇ ਨਹੀਂ ਸੀਗੇ ਚ।
ਹਾਂ, ਸੱਚ। ਇਹਦੇ
ਹਰਾ ਹਰਾ ਹੋ ਗਿਆ ਪਾਣੀ।
ਚਲਾ।
ਪੜ੍ਹਾਈ ਨੂੰ ਨਹੀਂ ਹੈਗੇ, ਪੁੱਠੇ ਕੰਮਾਂ ਨੂੰ ਬਥੇਰੇ ਨੇ। ਚੱਲ ਬਸ, ਲਿਆ ਮੈਨੂੰ ਕਰਨ ਦੇ ਨਵੀਂ।
ਥੋੜਾ ਜਿਹਾ ਉੱਪਰ ਰੱਖੀ।
ਮਾੜਾ ਮੋਟਾ ਤਾਂ ਕੋਈ ਨਹੀਂ।
ਮੈਂ ਥੱਲੇ ਬੈਠ ਲਾਂ। ਲਾਸਟ ਇੱਕ ਵਾਰੀ ਮੈਨੂੰ ਗ੍ਰਾਈਂਡ ਕਰ ਦੇ।
ਉਰੇ ਲੈ ਕੇ ਆ।
ਹੈਂ?
ਉਰੇ ਲੈ ਕੇ ਆ। ਹਾਂਜੀ ਜੀ, ਅੱਜ ਨਾ ਮੌਸਮ ਸੀ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ। ਪਹਿਲਾਂ ਵਧੀਆ ਸੀ ਅਤੇ ਜਿਹੜਾ ਦੁਪਹਿਰ ਤੋਂ ਮਤਲਬ 12 ਕੁ ਵਜੇ ਤੋਂ ਬਾਅਦ ਮੌਸਮ ਸੀਗਾ ਜਿਹੜਾ, ਉਹ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ। ਆਪਾਂ ਇੱਥੇ ਨਾ ਰਜਾਈਆਂ ਸੀਗੀਆਂ ਸੁੱਕਣੀਆਂ ਪਈਆਂ ਧੁੱਪੇ, ਮਤਲਬ ਕਿ ਧੁੱਪ ਲਵਾਉਣ ਵਾਸਤੇ ਰੱਖੀਆਂ ਹੋਈਆਂ ਸੀਗੀਆਂ। ਅਤੇ ਜਦੋਂ ਇੱਦਾਂ ਮੈਂ ਤਾਂ ਲਾਹ ਕੇ ਰੱਖਤੀਆਂ ਸੀ, ਇੱਕ ਤਾਂ ਬੱਦਲ ਹੋ ਗਏ ਸੀਗੇ ਅਤੇ ਨਾ ਮਾੜੀਆਂ ਮਾੜੀਆਂ ਕਣੀਆਂ ਵੀ ਆ ਗਈਆਂ ਸੀਗੀਆਂ। ਉਹਦੇ ਕਰਕੇ ਜਿਹੜੀਆਂ ਮੈਂ ਇਹ ਰਜਾਈਆਂ ਸੀਗੀਆਂ ਅੰਦਰ ਰੱਖਦੀ ਪਈ ਸੀ, ਤਾਂ ਕਰਕੇ ਅਤੇ ਮੈਂ ਕਿਹਾ ਵੀ ਚਲੋ ਆਪਾਂ ਲਾਹ ਕੇ ਅੰਦਰ ਹੀ ਰੱਖ ਦਿੰਦੇ ਹਾਂ, ਨਹੀਂ ਤਾਂ ਜੇ ਜ਼ਿਆਦਾ ਮੀਂਹ ਆ ਗਿਆ ਵੀ ਫਿਰ ਲਾਹੁਣੀਆਂ ਔਖੀਆਂ ਹੋ ਜਾਣਗੀਆਂ। ਅਤੇ ਮੈਂ ਸਾਰੇ ਇੱਕ ਇੱਕ ਕਰਕੇ ਇਹਦੀਆਂ ਲਾਹ ਲਾਹ ਕੇ ਅੰਦਰ ਰੱਖੀ ਜਾਂਦੀ ਸੀ। ਅਤੇ ਉਸ ਤੋਂ ਬਾਅਦ ਜਿਹੜਾ ਸੀਗਾ ਬੱਦਲ ਕਾਫੀ ਜ਼ਿਆਦਾ ਹੋ ਗਿਆ ਸੀ, ਕਿਉਂਕਿ ਕਹਿੰਦੇ ਹੁੰਦੇ ਆ ਕਿ ਵੀ ਹੋਲੇ ਮਹੱਲੇ ਨੂੰ ਆ ਜਿਹੜਾ ਮੀਂਹ ਜ਼ਰੂਰ ਆਉਂਦਾ ਵਾ, ਕਿਤੇ ਵੀ ਪਵੇ ਨਾ ਮੀਂਹ ਜ਼ਰੂਰ ਪੈਂਦਾ ਹੁੰਦਾ ਵਾ। ਅਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ, ਤਾਂ ਕਰਕੇ ਜਿਹੜਾ ਆਪਾਂ ਕੰਮ ਸੀ ਨਾਲ ਦੀ ਨਾਲ ਨਿਬੇੜੀ ਜਾਂਦੇ ਸੀ। ਅਤੇ ਇੱਥੇ ਨਾ ਬੱਚੇ ਖੇਡਣ ਲੱਗੇ ਹੋਏ ਸੀਗੇ ਅਤੇ ਨਵੀਂ ਟੈਂਟ ਹਾਊਸ 'ਤੇ ਕਾਲੀ ਜੋੜਨ ਲੱਗੇ ਹੋਏ ਸੀ, ਖੇਡਦੇ ਪਏ ਨੇ। ਅਤੇ ਆਹ ਪਤਾ ਨਹੀਂ ਕੀ ਕੁਛ ਚੱਕੀ ਫਿਰਦੇ ਨੇ ਇਹ, ਆਹ ਤਸਲੇ 'ਚ ਪਤਾ ਨਹੀਂ ਕੀ ਪਾਈ ਫਿਰਦੇ, ਕੀ ਨਹੀਂ ਵਿੱਚ ਇਹ 'ਚ ਕੁੰਡੀਆਂ, ਫਲਾਵਰ ਪੋਟ ਵਗੈਰਾ।